ਇਹ ਹੈਗਾ ਜੀ 2011 ਮਾਡਲ।
2011 ਜੀ।
ਫੁੱਲ ਟੌਪ ਮਾਡਲ ਆ ਗਿਆ, Super Max, multi speed reverse PTO, double clutch.
ਹੂੰ
Full top model ਆ, ਕਹਿਣ ਦਾ ਭਾਵ ਵੀ ਜਿਹੜਾ 11 ਚ ਆਇਆ ਸੀਗਾ, ਤੇਲ ਬ੍ਰੇਕਾਂ ਵਾਲਾ, ਰਿਵਰਸ ਪੀਟੀਓ, ਟਾਇਰ ਨਵੇਂ ਆ, ਟਾਇਰਾਂ ਦਾ ਬਿੱਲ ਮਿਲ ਜੂਗਾ। ਇਹ ਆਪਾਂ ਡਿਮਾਂਡ ਵੀ ਬਹੁਤ ਘੱਟ ਰੱਖੀ ਆ ਅੱਜ, 3,78,000। ਇਹ ਟਰੈਕਟਰ ਦਾ ਅੱਜ ਡਿਸਕਾਊਂਟ ਨੂੰ ਡਿਸਕਾਊਂਟ ਹੀ ਹੈਗਾ।
ਹੂੰ ਕਿੰਨੇ ਚ ਫਿਰ ਦੇ ਦੋਗੇ ਖਿੱਚ ਖਿਚਾ ਕੇ?
ਖਿੱਚ ਖਚਾ ਕੇ ਹਾਂ ਨਾ ਚ ਇੱਕ ਹੀ ਰੇਟ, 3.5 ਲੱਖ ਰੁਪਏ ਦਾ ਰੇਟ ਦੇ ਦਾਂਗੇ ਜੇਕਰ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਹੈਗਾ। ਇਹ 2014 ਮਾਡਲ, 4,97,000। ਬਾਕੀ ਰੇਟ ਦੀ ਚਮਕ ਚੁਮਕ ਚੈੱਕ ਕਰਾ ਦੇ, ਉਵੇਂ ਹੀ ਪਈ ਆ। 2011 ਮਾਡਲ ਆ, ਇਹਦੀ ਡਿਮਾਂਡ ਹੈਗੀ ਆ 3,95,000।
2011 ਜੀ।
ਇਹ ਡਿਮਾਂਡ ਇਹਦੀ ਵੀ ਜਾਇਜ਼ ਹੀ ਰੱਖੀ ਆਪਾਂ, ਕਨੋਪੀ ਵਗੈਰਾ ਇਹਦੇ ਵੀ ਲੱਗੀ ਹੋਈ ਹੈ, ਚੈੱਕ ਕਰਵਾ ਦਿਓ।
ਬਾਈ ਸੋਨੀ, ਇਹ ਕਿਹੜਾ ਮਾਡਲ ਹੈ ਜੀ?
ਇਹ ਹੈਗਾ ਜੀ 2011 ਮਾਡਲ।
2011 ਜੀ।
ਹਾਂਜੀ।
ਠੀਕ ਹੈ ਬਾਈ।
ਇਹ ਬਾਕੀ ਫੁੱਲ ਟੌਪ ਮਾਡਲ ਆ ਗਿਆ, Super Max, multi speed reverse PTO, double clutch.
ਹੂੰ
Full top model ਆ, ਕਹਿਣ ਦਾ ਭਾਵ ਵੀ ਜਿਹੜਾ 11 ਚ ਆਇਆ ਸੀਗਾ, ਤੇਲ ਬ੍ਰੇਕਾਂ ਵਾਲਾ, ਰਿਵਰਸ ਪੀਟੀਓ, ਟਾਇਰ ਨਵੇਂ ਆ, ਟਾਇਰਾਂ ਦਾ ਬਿੱਲ ਮਿਲ ਜੂਗਾ।
ਬੰਬਲ ਵਗੈਰਾ ਹਜੇ ਉਵੇਂ ਹੀ ਆ?
ਹਾਂ, ਹਜੇ ਤੱਕ 2 ਦਿਨ ਹੀ ਹੋਏ ਆ ਪਾਇਆਂ ਨੂੰ।
ਜੀ।
ਬਾਕੀ ਟਾਇਰਾਂ ਦਾ ਬਿੱਲ ਮਿਲ ਜੂਗਾ, 5 ਸਾਲਾਂ ਦੀ ਗਾਰੰਟੀ ਆ ਗਈ। ਕਨੋਪੀ ਵਗੈਰਾ ਚੈੱਕ ਕਰਾ ਦੇ, ਲੱਗੀ ਹੋਈ ਆ ਰੇਡਰ ਦੇ।
ਉੱਪਰ ਬਾਈ ਚੰਗੀ ਤਰ੍ਹਾਂ ਮਾਰ ਦਿਓ ਕੈਮਰਾ।
ਹਾਂ ਹਾਂ ਹਾਂ
ਟਾਇਰ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਹਜੇ ਬੰਬਲ ਵੀ ਨਹੀਂ ਉਤਰੇ, ਤੇ ਮਰਗਾੜਾਂ ਨੂੰ ਵਿੱਚੋਂ ਉੱਤੋਂ ਸਾਰੇ ਕਿਤੋਂ ਚੰਗੀ ਤਰ੍ਹਾਂ ਦਿਖਾ ਦਿਓ।
ਹਾਂ, ਬਾਕੀ ਆ ਬਾਹਰੋਂ ਵੀ ਕੰਡੀਸ਼ਨ ਚੈੱਕ ਕਰਾ ਦੇ, ਰੀਜਨਲ ਮਗਰਾੜ ਆ ਗਏ, ਰਿੰਬ ਰੁੰਬ ਸਭ ਰੀਜਨਲ ਪਏ ਆ ਗਏ, ਚਮਕ ਚੁਮਕ ਉਵੇਂ ਪਈ ਆ ਰਿੰਬਾਂ ਦੀ ਵੀ ਹਜੇ ਤੱਕ। ਸਾਰੀ ਹਜੇ ਤੱਕ ਅੱਜ ਰੇਤਾ ਮਿੱਟੀ ਵਗੈਰਾ ਆ ਕਰਕੇ ਨਾ ਜੰਮਿਆ ਜਿਹਾ ਪਿਆ ਹੈਗਾ।
ਤੇ ਸੋਨੀ, ਇਹਦਾ ਡੰਡਾ ਫੱਟੀ ਵਗੈਰਾ?
ਟਾਪ ਲਿੰਕ ਵੀ ਮਗਰ ਆ, ਫੱਟੀ ਵੀ ਮਗਰ ਆ ਗਈ, ਬਾਕੀ ਛਤਰੀ ਫਾਈਬਰ ਵਾਲੀ ਲੱਗੀ ਹੋਈ ਆ ਉੱਤੇ।
ਤੇ ਕਾਗਜ਼ਾਂ ਵਗੈਰਾ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਜੀ?
ਕਾਗਜ਼ਾਂ ਦੀ ਫੁੱਲ ਗਾਰੰਟੀ ਆ, ਐਨਓਸੀ ਵਗੈਰਾ ਆਪਾਂ ਜੇਕਰ ਜਿਹੜਾ ਹਰਿਆਣਾ ਨੰਬਰ ਹੋਊ ਉਹਦੀ ਐਨਓਸੀ ਲੈ ਕੇ ਦੇਵਾਂਗੇ, ਜਿਹੜਾ ਪੰਜਾਬ ਨੰਬਰ ਹੋਊਗਾ ਉਹ ਤਾਂ ਵੈਸੇ ਹੀ ਨਾਮ ਹੋ ਜਾਊਗਾ।
ਹੂੰ ਹੂੰ ਹੂੰ
ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੈ, ਬਾਕੀ ਟਰੈਕਟਰ ਦੀ ਵੀ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਠੀਕ ਆ ਬਾਈ।
ਹਾਂਜੀ।
ਬਾਈ ਹਾਂ, ਸੀਲਾਂ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਬਾਈ, ਡਬਲ ਡਿਸਟ੍ਰੀਬਿਊਟਰ ਹੈ ਨਾ?
ਹਾਂ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਹਾਈ ਲਿਫਟ ਵਾਲਾ ਆ ਗਿਆ ਜੀ।
ਜੀ ਬਾਈ।
ਹਾਂਜੀ।
ਅਭੀ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਇੱਧਰਲੀ ਸਾਈਡ ਤੋਂ।
ਹਾਂ,
ਤੇ ਕਿਤੇ ਕਲਮ ਵਗੈਰਾ ਤਾਂ ਨਹੀਂ ਸੋਨੀ ਲੱਗੀ ਹੋਈ?
ਮਾੜੀ ਮੋਟਾ ਤਾਂ ਟਚਿੰਗ ਹੋਈ ਹੁੰਦੀ ਹੈਗੀ।
ਹਾਂ ਹਾਂ
ਡਾਊਨ ਮਾਡਲ ਟਰੈਕਟਰ ਦੀ ਜਿਹੜੇ ਨੂੰ 14-15 ਸਾਲ ਹੋ ਗਏ, ਜਿਵੇਂ ਹਿੱਸਾ ਹੁੱਸਾ ਹੋ ਗਿਆ, ਬੰਪਰ ਵਗੈਰਾ ਹੋ ਗਿਆ, 5-10% ਬੰਦਾ ਮੰਨ ਕੇ ਆ ਗਿਆ।
ਹਨਾ ਜੀ।
ਹਾਂ, ਕਿਉਂ ਗੱਲ ਮੁੜ ਕੇ ਜਿਹੜੀ ਦੇਣੀ ਆ ਜੋ ਆਪਾਂ ਕਰਦੇ ਨਹੀਂਗੇ।
ਕਰਦੇ ਨਹੀਂ, ਸਹੀ ਜੀ।
ਹਾਂ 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 ਮਾੜੀ ਮੋਟੀ, ਇਹ ਨਹੀਂਗਾ ਵੀ ਸਾਰਾ ਤੈਨੂੰ ਰੰਗਿਆ ਮਿਲ ਜੂ ਜਾਂ ਉਹ ਚੀਜ਼ ਹਨਾ।
ਮੇਨ ਤਾਂ ਸ਼ੋਅ ਦਾ ਹੁੰਦਾ ਵੀ ਸ਼ੋਅ ਨਾ ਹੋਈ ਹੋਵੇ, ਹਨਾ?
ਹਾਂ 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 ਹਾਂ, ਰੀਜਨਲ ਰੀਜਨਲ ਰੀਜਨਲ।
ਸ਼ੋਅ ਵਗੈਰਾ ਸਾਰੀ ਓਰੀਜਨਲ ਆ, ਹਨਾ?
ਹਾਂਜੀ, ਚੈੱਕ ਕਰਵਾ ਦੇ।
ਆ ਬਾਈ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਬਿਲਕੁਲ ਚਮਕਦੀ ਆ, ਹਨਾ?
ਹਾਂ, ਹਾਂਜੀ।
ਹਾਂ,
ਬਾਕੀ ਬਾਡੀ ਵਗੈਰਾ ਦੀ ਚਮਕ ਚਮਕ ਵੀ ਉਵੇਂ ਪਈ ਆ ਗਈ, ਜਿਵੇਂ ਸਭ ਸਭ ਮੰਨ ਕੇ ਚੱਲ ਵੀ 10% ਬੰਦਾ ਮੰਨ ਕੇ ਆਵੇ ਯਾਰ ਫੇਰ ਵੀ।
ਬਿਲਕੁਲ ਜੀ ਬਿਲਕੁਲ।
ਹਾਂਜੀ। ਤੇ ਬਾਕੀ ਇਹਦੀ ਆਪਾਂ ਡਿਮਾਂਡ ਵੀ ਬਹੁਤ ਘੱਟ ਰੱਖੀ ਹੈ ਜੀ, 3,78,000 ਆਪਣੇ।
ਲੈ ਵੀ 378 ਜੀ।
ਹਾਂ, ਆਪਣੇ ਕੋਲ ਟਰੈਕਟਰ ਖੜੇ ਹੀ ਆ ਗਏ, 4.25 4 ਲੱਖ ਰੁਪਈਆ ਰੇਟ ਵੀ ਲਿਖ ਰੱਖਿਆ ਹੈਗਾ, ਲਿਖਿਆ ਹੈਗਾ।
ਹੂੰ ਹੂੰ ਹੂੰ
ਗੱਲ ਕਰ ਇਹ ਟਰੈਕਟਰ ਦਾ ਅੱਜ ਡਿਸਕਾਊਂਟ ਨੂੰ ਡਿਸਕਾਊਂਟ ਹੀ ਹੈਗਾ।
ਹੂੰ ਇਹ ਕਿੰਨੇ ਚ ਫਿਰ ਦੇ ਦੋਗੇ ਖਿੱਚ ਖਿਚਾ ਕੇ?
ਖਿੱਚ ਖਚਾ ਕੇ ਹਾਂ ਨਾ ਚ ਇੱਕ ਹੀ ਰੇਟ 3.5 ਲੱਖ ਰੁਪਏ ਦਾ ਰੇਟ ਦੇ ਦਾਂਗੇ, ਜੇਕਰ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਹੈਗਾ।
3.5 ਦਾ ਜੀ?
ਹਾਂ।
ਲੈ ਬਈ।
ਘਵਾਉਣ ਨੂੰ 70 ਕਵਾ ਲਓ, 65 ਕਵਾ ਲਓ, 60 ਕਵਾ ਲਓ। ਹਾਂ, ਟਰੈਕਟਰ ਦੀ ਇੰਜਨ ਗੇਅਰ ਤੇ ਕਮੀ ਹੋਵੇ ਚਲਾਈ ਚ ਨਾ ਪਾਸ ਆਵੇ, ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਵੀ ਲੈ ਲੇ।
ਜੀ, ਠੀਕ ਹੈ ਜੀ।
ਹਾਂ, ਹਾਂਜੀ।
ਲਓ ਬਾਈ, ਲੈ ਵੀ ਡਿਮਾਂਡ ਦੱਸਤੀ, ਮਾਡਲ ਦੱਸਤਾ। ਹੁਣ ਸੋਨੀ ਬਾਈ ਆਪਾਂ ਫੇਰ ਫਾਰਮ 60 ਇਹ ਵੀ। ਸੋਨੀ, ਹੁਣ ਇਹਦੇ ਬਾਰੇ ਦੱਸੋ ਜੀ।
ਇਹ ਵੀ 2011 ਮਾਡਲ ਆ, ਇਹਦੀ ਡਿਮਾਂਡ ਹੈਗੀ ਆ 3,95,000।
2011 ਜੀ।
ਇਹ ਡਿਮਾਂਡ ਇਹਦੀ ਵੀ ਜਾਇਜ਼ ਹੀ ਰੱਖੀ ਆਪਾਂ, ਕਨੋਪੀ ਵਗੈਰਾ ਇਹਦੇ ਵੀ ਲੱਗੀ ਹੋਈ ਹੈ, ਚੈੱਕ ਕਰਵਾ ਦਿਓ।
ਠੀਕ ਹੈ ਜੀ।
ਬਾਕੀ ਟਾਇਰਾਂ ਦਾ ਬਿੱਲ ਇਹਨਾਂ ਦਾ ਵੀ ਮਿਲ ਜੂਗਾ।
ਜੀ।
ਹਾਂ, ਬਾਕੀ ਇੰਜਨ ਗੇਅਰ ਦੀ ਤੁਹਾਨੂੰ ਉਹਦੇ ਚ ਹੀ ਦੱਸਤੀ ਸੀਗੀ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ, ਭਾਵੇਂ ਵਾਹ ਕੇ ਤਸੱਲੀ ਕਰ ਲੇ।
ਹੂੰ ਹੂੰ
ਬਾਕੀ ਜਿਹੜੀ ਤੁਹਾਨੂੰ ਦੱਸਿਆ 5-4% ਆ ਵੀ ਮਾੜੀ ਮੋਟੀ ਤਾਂ ਹੋਈ ਹੁੰਦੀ ਹੈਗੀ ਹਨਾ।
ਜੀ ਬਾਈ।
ਬਾਕੀ ਮਗਰੋਂ ਕੈਮਰਾ ਮਰਾ ਦੇ, ਚੈੱਕ ਕਰਵਾ ਦੇ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਸੀਲਾਂ ਵਗੈਰਾ ਬਾਈ ਚੰਗੀ ਤਰ੍ਹਾਂ ਕੈਮਰਾ ਘੁਮਾ ਦੀ।
ਹਾਂ, ਇਹਦੇ ਮਗਰ ਟਾਪ ਲਿੰਕ ਕਿਸੇ ਹੋਰ ਟਰੈਕਟਰ ਦੀ ਹੈਗੀ।
ਠੀਕ ਆ।
ਹਾਂ, ਇਹ ਅਰਜਨ ਟਰੈਕਟਰ ਦੀ ਹੈਗੀ, ਇਹਦੀ ਰੀਜਨਲ ਮਿਲੂਗੀ। ਬਾਕੀ ਇਹ ਸਪੋਰਟਾਂ ਵਗੈਰਾ ਪੂਰੀਆਂ ਚੰਗੀਆਂ ਟੌਪ ਦੀਆਂ।
ਡਬਲ ਡਿਸਟ੍ਰੀਬਿਊਟਰ ਹੈ ਨਾ ਜੀ?
ਫੁੱਲ ਟੌਪ ਮਾਡਲ ਆ, ਸੁਪਰ ਮੈਕਸ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਫੁੱਲ ਟੌਪ ਮਾਡਲ।
ਲੈ ਵੀ ਮਰਗਾੜ ਵਗੈਰਾ ਨਾ ਬਾਈ ਵਿੱਚੋਂ ਉੱਤੋਂ ਸਾਰੇ ਕਿਤੋਂ ਚੰਗੀ ਤਰ੍ਹਾਂ ਦਿਖਾ ਦੇ। ਕਨੋਪੀ ਵਗੈਰਾ ਬਿਲਕੁਲ ਨਵੀਂ ਲੱਗੀ ਹੋਈ ਆ।
ਹਾਂਜੀ।
ਕਨੋਪੀ ਚੈੱਕ ਕਰਾ ਦਿਓ ਬਾਈ।
ਬਾਕੀ ਇਹਦੀ ਡਿਮਾਂਡ ਦੀ ਆਪਾਂ ਗੱਲ ਕਰੀਏ, ਇਹਦੀ ਹੈਗੀ 3,95,000।
395। ਤੇ ਬਾਈ ਕਿੰਨਾ ਮਾਨ ਤਾਨ ਜੀ?
65,000 ਦਾ ਰੇਟ ਦੇ ਦਾਂਗੇ ਹਾਂ ਨਾ ਚ।
365 ਦਾ ਜੀ?
ਹਾਂਜੀ।
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦਾ ਸਾਰਾ ਓਕੇ ਹੈ ਨਾ ਜੀ?
ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਐਨਓਸੀ ਵਗੈਰਾ? ਇਹ ਨੰਬਰ ਸੱਚ ਹਰਿਆਣੇ ਦਾ ਜੀ?
ਹਾਂ। ਹਾਂ, ਨੰਬਰ ਹਰਿਆਣੇ ਦਾ, ਐਨਓਸੀ ਆਪਾਂ ਲੈ ਕੇ ਦੇਵਾਂਗੇ, ਐਨਓਸੀ ਦਾ ਖਰਚਾ ਆਪਣਾ।
ਐਨਓਸੀ ਦਾ ਤੁਹਾਡਾ ਖਰਚਾ।
ਹਾਂ, ਬਾਕੀ ਉਹ 36 ਦੀ ਚੈੱਕ ਕਰਵਾ ਦਿਓ।
ਠੀਕ ਹੈ ਜੀ।
2000 ਤੇ 14 ਮਾਡਲ।
2000 ਕਿੰਨਾ?
ਇਹ 2014 ਮਾਡਲ, 4,97,000। ਬਾਕੀ ਰੇਟ ਦੀ ਚਮਕ ਚੁਮਕ ਚੈੱਕ ਕਰਾ ਦੇ, ਉਵੇਂ ਹੀ ਪਈ ਆ ਹਜੇ ਤੱਕ ਰੇਟਰ ਦੀ। ਇਹ ਮੂਹਰਲੇ BKT commander ਦੇ ਆ ਗਏ, ਮਗਰਲੇ JK ਸ੍ਰਸ਼ਟ ਦੇ ਆ ਗਏ। ਬਾਕੀ ਰੇਟਰ ਦੀ ਸ਼ੋਸ਼ਾ ਤੇ ਚਮਕ ਚੈੱਕ ਕਰਾ ਦੇ, ਹਜੇ ਤੱਕ ਰੇਟਰ ਦੀ ਚਮਕ ਚੁਮਕ ਉਵੇਂ ਪਈ ਆ ਗਈ।
ਲਓ ਜੀ।
ਹਾਂਜੀ, ਬਾਕੀ ਫਸਟ ਓਨਰ ਦਾ ਹੀ ਹੋ ਸਕਦਾ, ਫਸਟ ਓਨਰ ਦਾ ਰੇਟਰ ਹੈਗਾ।
ਫਸਟ ਓਨਰ ਦਾ ਜੀ?
ਇੰਜਨ ਗੇਅਰ ਦੀ ਵਾਹ ਕੇ ਤਸੱਲੀ ਕਰ ਲਈ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਹੁੱਕ ਵਗੈਰਾ ਚੈੱਕ ਕਰਾ ਦੇ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, 3 ਸਪੀਡ।
3 ਸਪੀਡ ਆ।
ਹਾਂ, ਲੋ ਹਾਈ ਮੀਡੀਅਮ।
ਠੀਕ ਹੈ ਜੀ।
ਇੰਜਨ ਗੇਅਰ ਦੀ ਜਿਹੜੀ ਚੀਜ਼ ਤੁਹਾਨੂੰ ਦੱਸਿਆ ਵੀ ਜਿੰਨਾ ਟਾਈਮ ਮਰਜ਼ੀ ਬਾਹ ਕੇ ਤਸੱਲੀ ਕਰਕੇ ਲੈ ਜੇ। ਡਿਮਾਂਡ ਇਹਦੀ ਹੈਗੀ 4,97,000।
497 ਜੀ?
ਹਾਂ। ਹਾਂ ਨਾ ਚ ਇੱਕ ਹੀ ਰੇਟ ਇਹਦਾ 4,65,000 ਦਾ ਰੇਟ ਦੇ ਦਿਆਂਗੇ।
ਠੀਕ ਆ। 465 ਦਾ।
2014 ਮਾਡਲ। ਹਾਂ।
ਠੀਕ ਆ।
ਐਨਓਸੀ ਆਪਾਂ ਲੈ ਕੇ ਦੇ ਦਿਆਂਗੇ। ਐਨਓਸੀ ਦਾ ਖਰਚਾ ਆਪਣਾ, 5 ਲੱਗਣ 50 ਲੱਗਣ। ਜੇਕਰ ਕੋਈ ਐਕਸਟਰਾ 11,000, 10 ਤੋਂ ਲੈ ਕੇ 11,000 ਦੇ ਵਿੱਚ ਵਿੱਚ ਲੱਗੂਗਾ, ਨੰਬਰ ਲਵਾ ਕੇ ਵੀ ਦੇ ਦਾਂਗੇ ਆਪਾਂ। ਜੇ ਕਿਸੇ ਨੇ ਲਵਾ ਕੇ ਲੈਣਾ ਹੋਵੇ ਤਾਂ ਆਪਾਂ ਲਵਾ ਕੇ ਦੇ ਦਾਂਗੇ।
ਓਕੇ ਜੀ।
ਹਾਂਜੀ।
ਲੈ ਵੀ ਚੰਗੀ ਤਰ੍ਹਾਂ ਨਾ ਇੰਜਨ ਦੀ ਚਮਕ ਵਗੈਰਾ, ਸ਼ੋਅ ਵਗੈਰਾ ਸਾਰਾ ਕੁਝ ਦਿਖਾ ਦਿਓ।
ਹਾਂ, ਜਿੱਥੇ ਹੈਗਾ ਕੋਈ ਮਾੜਾ ਜਿਹਾ ਸਕ੍ਰੈਚ ਇਹਦੇ ਇੱਥੇ ਜੇ ਹੈਗਾ, ਪੀਪਲੀ ਜੀ ਬਣ ਕੇ ਲੈਂਦੀ ਆ, ਉਹ ਲਹੀ ਪਈ ਹੈਗੀ।
ਹੂੰ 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 ਚਲੋ ਜਿਹੜੀ ਚੀਜ਼ ਹੈਗੀ ਆ ਉਹ ਸਾਹਮਣੇ ਤਾਂ ਹੈਗੀ ਆ ਨਾ।
ਹਾਂਜੀ। ਹਾਂਜੀ, ਬਾਕੀ ਜੇ ਕਿਸੇ ਨੇ ਸੁਪਰ ਮੈਕਸ ਲੈਣਾ ਹੋਵੇ, ਸੁਪਰ ਮੈਕਸ 12 13 ਮਾਡਲ ਇੱਕ ਟਰਾਈ ਤੇ ਗਿਆ, ਹੋਰ ਵੀ ਹੈਗੇ ਆਗੇ ਆਪਣੇ ਕੋਲੇ।
ਹਾਂਜੀ ਹਾਂਜੀ।
ਹਾਂਜੀ।
ਲਓ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਦਰਸ਼ਕੋ, ਸੋਨੀ ਵਰਗਿਆਂ ਕੋਲ ਹੋਰ ਵੀ ਟਰੈਕਟਰ ਆ ਜਿਹੜੇ ਆ, ਤੁਸੀਂ ਬਾਈ ਇਹ ਕੈਮਰਾ ਮਾਰਿਓ ਮਾੜਾ ਜਿਹਾ, ਕੈਮਰਾ ਚੰਗੀ ਤਰ੍ਹਾਂ ਮਾਰ ਦਿਓ। ਸਾਰੇ ਸੋਨੀ ਵਰਗਿਆਂ ਦੇ, ਇਹਨਾਂ ਬਾਈ ਵਰਗਿਆਂ ਦੇ ਟਰੈਕਟਰ ਹੈਗੇ, ਠੀਕ ਆ। ਬਾਗਲ ਦੇ ਵਿੱਚ ਹੋਰ ਤਰ੍ਹਾਂ ਦੇ ਜਿਹੜੇ ਟਰੈਕਟਰ ਉਹ ਖੜੇ ਹੋਏ ਆ।
ਮੰਨ ਕੇ ਚੱਲੋ ਵੀ ਕਿਸੇ ਵੀ ਕੰਪਨੀ ਦਾ, HMT, Sonalika, Holland, ਕਿਸੇ ਵੀ ਕੰਪਨੀ ਦਾ ਟਰੈਕਟਰ ਲੈਣਾਗਾ, ਆਪਣੇ ਨਾਲ ਫੋਨ ਤੇ ਕਨੈਕਟ ਕਰ ਲੇ।
ਬਿਲਕੁਲ ਜੀ।
ਤੇ ਆਪਣੇ ਕੋਲ ਅਵੇਲੇਬਲ ਮਿਲ ਸਕਦਾ ਹੈਗਾ।
ਆਪਾਂ ਬਾਈ ਦੀਆਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ, ਨੰਬਰ ਵਗੈਰਾ ਆਪਾਂ ਸ਼ੇਅਰ ਕਰ ਦਿਆਂਗੇ।
ਹਾਂਜੀ ਹਾਂਜੀ।
ਕਿਸੇ ਵੀ ਤਰ੍ਹਾਂ ਦਾ ਇਹ ਕੈਮਰਾ ਆਪਾਂ ਤਾਂ ਮਾਰਿਆ ਸੀ ਤਾਂ ਕਿ ਤੁਸੀਂ ਸਾਰੇ ਟਰੈਕਟਰ ਜਿਹੜੇ 744 ਵਗੈਰਾ ਜਿਵੇਂ ਹੋ ਗਏ, 60 ਵਗੈਰਾ ਹੋ ਗਏ, ਠੀਕ ਆ, 800।
744, ਸੋਨਾਲੀਕਾ ਹੋ ਗਿਆ, 911 ਹੋ ਗਿਆ, 4511 ਹੋ ਗਿਆ, HMT ਦਾ 911 ਲੈਣਾ ਹੋਵੇ, ਉਹ ਵੀ ਆਪਣੇ ਕੋਲ ਹੈਗਾ ਹੈਗਾ।
ਹੂੰ ਹੂੰ
ਮੰਨ ਕੇ ਚੱਲ 1.75 ਲੱਖ ਦੀ ਰੇਂਜ ਚ ਚੰਗਾ ਟਰੈਕਟਰ।
ਠੀਕ ਆ। ਨਹੀਂ, ਉਹ ਤਾਂ ਆ ਹੀ ਖੜਾ।
ਬਾਕੀ ਅਗਲੇ ਨੇ ਕਿਸੇ ਨੇ ਵੀ, ਹਾਂ ਨਹੀਂ, ਇਹ ਤਾਂ ਉੱਚਾ ਮਾਡਲ ਹੈਗਾ।
ਅੱਛਾ, ਇਹ ਉੱਚਾ।
ਹਾਂ, ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਤੇ ਬਾਕੀ ਆਪਣਾ ਫੋਨ ਨੰਬਰ ਨੋਟ ਕਰ ਲਓ, 94640 0350।
ਠੀਕ ਹੈ ਜੀ।
94640 0350। ਬਾਕੀ ਜੇਕਰ ਕਿਸੇ ਨੇ ਲੋਨ ਕਰਵਾ ਕੇ ਲੈਣਾ ਹੈਗਾ, ਲੋਨ ਕਰਵਾ ਕੇ ਵੀ ਦੇ ਦਿਆਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਲੋਨ ਦਾ
ਸਿਬਲ ਵਗੈਰਾ ਸਹੀ ਹੋਣੇ ਚਾਹੀਦੇ ਆ, ਆਪਣੇ ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਆ, ਅਗਲੇ ਦੇ ਸਿਬਲਾਂ ਦੀ ਅਗਲੇ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ।
ਠੀਕ ਹੈ ਜੀ, ਠੀਕ ਆ।
ਹਾਂ ਹਾਂ।
ਠੀਕ ਆ ਬਾਈ ਸੋਨੀ।
ਹਾਂਜੀ ਹਾਂਜੀ। ਬਾਕੀ ਆਪਣੇ ਨਾਲ ਫੋਨ ਤੇ ਕਨੈਕਟ ਕਰ ਲੈ ਜੇਕਰ ਕਿਸੇ ਨੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਟਰੈਕਟਰ ਲੈਣਾ ਤਾਂ।
ਜੀ ਜੀ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਆ, ਬਾਈ ਨੇ ਨੰਬਰ ਬੋਲਤਾ, ਆਪਾਂ ਸਕਰੀਨ ਦੇ ਉੱਪਰ ਵੀ ਛੱਡ ਦਿਆਂਗੇ ਤੇ ਬਾਈ ਨਾਲ ਕੰਟੈਕਟ ਕਰਿਓ। ਸੋਨੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।